ਆ ਜਾ, ਉੱਠ ਬਈ, ਬੁੱਢੀ ਮਾਈ ਦਿਖਾ ਕੇ ਲਿਆਵਾਂ ਤੈਨੂੰ। ਤੈਨੂੰ ਬੁੱਢੀ ਮਾਈ ਦਿਖਾ ਕੇ ਲਿਆਉਣੀ ਮੈਂ। ਉੱਥੇ ਬੁੱਢੀ ਮਾਈ ਲੱਗੀ ਹੋਈ ਹੈ ਖੇਤਾਂ ਦੇ ਵਿੱਚ ਬਾਈ, ਤੁਹਾਨੂੰ ਦਿਖਾਉਂਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਹੈ ਨਾ ਬੁੱਢੀ ਮਾਈ ਕੌਣ ਹੁੰਦੀ ਆ। ਛੋਟੇ ਛੋਟੇ ਨਿਆਣੇ ਬੁੱਢੀ ਮਾਈ ਨਾਲ ਖੇਡਦੇ ਹੁੰਦੇ ਸੀਗੇ। ਬਈ ਤੁਹਾਨੂੰ ਸਾਰਿਆਂ ਨੂੰ ਕਮੈਂਟ ਬਾਕਸ 'ਚ ਮੈਨੂੰ ਕਮੈਂਟ ਕਰਕੇ ਦੱਸੋ ਕਿ ਬੁੱਢੀ ਮਾਈ ਕੀ ਹੁੰਦੀ। ਤੁਹਾਨੂੰ ਪਤਾ ਸਾਰਿਆਂ ਨੂੰ ਬੁੱਢੀ ਮਾਈ ਕੀ ਹੁੰਦੀ ਹੈ? ਅਸੀਂ ਅੱਜ ਨਾ ਬੁੱਢੀ ਮਾਈ ਚੁਗਣ ਆਏ ਆ ਖੇਤਾਂ ਦੇ ਵਿੱਚੋਂ। ਸਾਡੇ ਖੇਤਾਂ ਦੇ ਵਿੱਚ ਬਹੁਤ ਸਾਰੀ ਬੁੱਢੀ ਮਾਈ ਲੱਗੀ ਹੋਈ ਹੈ। ਅਸੀਂ ਇਸ ਬੁੱਢੀ ਮਾਈ ਦੇ ਨਾਲ ਬਹੁਤ ਜ਼ਿਆਦਾ ਖੇਡਦੇ ਹੁੰਦੇ ਸੀ ਤੇ ਇਸ ਬੁੱਢੀ ਮਾਈ ਨੂੰ ਉਡਾਉਂਦੇ ਹੁੰਦੇ ਸੀਗੇ। ਜਿਸ ਨੂੰ ਬੁੱਢੀ ਮਾਈ ਤੋੜ ਕੇ ਦਿਖਾ ਮਾੜੇ ਜਿਹੇ ਹੱਥ ਦੇ ਵਿੱਚ। ਆਹ ਦੇਖੋ ਜੀ, ਆਹ ਖੇਤ ਆ, ਖੇਤ ਦੇ ਵਿੱਚ ਬੁੱਢੀ ਮਾਈ ਲੱਗੀ ਹੋਈ ਆ। ਆਹ ਦੇਖੋ, ਇਹ ਹੁੰਦੀ ਆ ਬੁੱਢੀ ਮਾਈ। ਇਹਨੂੰ ਖੇਤਾਂ ਦੇ ਵਿੱਚ ਬੁੱਢੀ ਮਾਈ ਕਹਿੰਦੇ ਆ। ਤੇ ਤੁਹਾਡੇ ਵੀ ਲੱਗੀ ਹੋਈ ਹੈ? ਸਾਡੇ ਤਾਂ ਬੁੱਢੀ ਮਾਈ ਬਹੁਤ ਜ਼ਿਆਦਾ ਲੱਗੀ ਹੋਈ ਆ। ਆਹ ਦੇਖੋ, ਸਭ ਪੂਰਾ ਖੇਤ ਭਰਿਆ ਹੋਇਆ। ਤੇ ਮੈਨੂੰ ਫਟਾਫਟ ਦੱਸੋ ਇਹ ਬੁੱਢੀ ਮਾਈ ਕਾਦੇ ਵਾਸਤੇ ਹੁੰਦੀ ਹੈ, ਬੁੱਢੀ ਮਾਈ ਦੇ ਨਾਲ ਕੀ ਕਰਦੇ ਹੁੰਦੇ ਆ? ਪਰ ਬੱਚੇ ਜਿਹੜੇ ਛੋਟੇ ਛੋਟੇ ਜਵਾਕ ਆ ਨਾ, ਬੁੱਢੀ ਮਾਈ ਨਾਲ ਖੇਡਦੇ ਹੁੰਦੇ। ਮੈਂ ਇਹਦੇ ਨਾਲ ਤੁਹਾਨੂੰ ਅੱਜ ਗਾਣੇ ਦਾ ਸ਼ੂਟ ਕਰਕੇ ਦਿਖਾਵਾਂਗੀ, ਠੀਕ ਹੈ? ਵੀਡੀਓ ਚੰਗੀ ਲੱਗੀਆਂ ਸ਼ੇਅਰ ਕਰ ਦਿਆ ਕਰੋ। Thank you.